ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਖਾਸ ਜੋ ਸੁਨੇਹਾ ਗਿਆਰਵੀਂ ਸ਼ਰੀਫ ਦਾ ਤੁਹਾਨੂੰ ਦੱਸਣ ਜਾ ਰਹੇ ਹਾਂ। ਸੋ ਗਿਆਰਵੀਂ ਸ਼ਰੀਫ ਸਾਰਿਆਂ ਨੇ ਹੀ ਬੜੀ ਹੀ ਖੁਸ਼ੀ ਦੇ ਨਾਲ ਮਨਾਉਣੀ ਹੈ। ਸੋ ਪਿਛਲੀ ਗਿਆਰਵੀਂ ਜਿਵੇਂ ਸਾਰਿਆਂ ਨੇ ਖੁਸ਼ੀ ਦੇ ਨਾਲ ਮਨਾਈ ਹੈ, ਕਿਉਂਕਿ ਪੀਰਾਂ ਦੇ ਦਿਨ ਵੀ ਰੋਜ਼ੇ ਚੱਲ ਰਹੇ ਸੀ ਤੇ ਨਾਲ ਦੀ ਨਾਲ ਵਿੱਚ ਗਿਆਰਵੀਂ ਵੀ। ਸੋ ਬਹੁਤ ਹੀ ਕਰਮਾਂ ਭਾਗਾਂ ਦੇ ਨਾਲ ਇਹ ਦਿਨ ਜੋ ਸਾਨੂੰ ਨਸੀਬ ਹੁੰਦਾ ਹੈ। ਸੋ ਇਹ ਮਹੀਨੇ 'ਚ ਇੱਕ ਵਾਰ ਜੋ ਦਿਨ ਆਉਂਦਾ ਹੈ, ਜੇਕਰ ਨਿਹਚਾ ਭਾਵਨਾ ਨਾਲ ਖੁਸ਼ੀ ਦੇ ਨਾਲ ਮਨਾ ਲਿਆ ਜਾਵੇ ਤਾਂ ਜ਼ਿੰਦਗੀ ਸਵਰ ਜਾਂਦੀ ਹੈ, ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਸੋ ਫ੍ਰੀ ਟਾਈਮ ਕੱਢ ਕੇ ਹੀ ਇਸ ਦਿਨ 'ਤੇ ਸੇਵਾ ਕਰੋ। ਇਹ ਨਹੀਂ ਹੈ ਕਿ ਪਹਿਲਾਂ ਤੁਸੀਂ ਸੇਵਾ ਕਰਨ ਲੱਗ ਪਏ ਅਤੇ ਬਾਅਦ ਵਿੱਚ ਧਿਆਨ ਜੋ ਹੈ ਉਹ ਤੁਹਾਡਾ ਕੰਮ ਵਿੱਚ ਰਵੇ। ਸੋ ਇਸ ਤਰ੍ਹਾਂ ਫਿਰ ਮਨ ਜਿਹੜਾ ਸੇਵਾ ਵਿੱਚ ਨਹੀਂ ਟਿਕਦਾ ਅਤੇ ਸੇਵਾ ਕੀਤੀ ਸਫਲ ਨਹੀਂ ਹੁੰਦੀ। ਸਫਲ ਉਦੋਂ ਹੁੰਦੀ ਹੈ ਜਦੋਂ ਅਸੀਂ ਮਨ ਚਿੱਤ ਲਗਾ ਕੇ, ਵਿਸ਼ਵਾਸ ਰੱਖ ਕੇ ਸੇਵਾ ਕਰਦੇ ਹਾਂ ਅਤੇ ਮਾਲਕ ਦੀ ਕਿਰਪਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬੈਠ ਕੇ ਚੌਂਕੀ ਦਸ ਮਿੰਟ ਭਰਦੇ ਹਾਂ। ਸੋ ਇਸ ਕਰਕੇ ਕਹੀਦਾ ਵੀ ਪਹਿਲਾਂ ਆਪਣੇ ਘਰ ਦੇ ਕੰਮ ਨਿਬੇੜੋ, ਨਿਬੇੜਨ ਤੋਂ ਬਾਅਦ ਹੀ ਤੁਸੀਂ ਦਰਬਾਰ ਦੇ ਵਿੱਚ ਜਾ ਕੇ ਦਸ ਮਿੰਟ ਬੈਠੋ, ਸਮਾਂ ਬਿਤਾਓ। ਸੋ ਜੋ ਅਸੀਂ ਸਮਾਂ ਆਪਣੇ ਮਾਲਕ ਨਾਲ ਬੈਠ ਕੇ ਬਿਤਾਉਂਦੇ ਹਾਂ, ਉਹਦੀ ਬਹੁਤ ਹੀ ਜ਼ਿਆਦਾ ਅਹਿਮੀਅਤ ਆ। ਸੋ ਪਰਿਵਾਰ ਨੂੰ ਜਿਵੇਂ ਸਮਾਂ ਦਿੰਦੇ ਹੋ, ਇਸੇ ਤਰ੍ਹਾਂ ਮਾਲਕ ਨੂੰ ਵੀ ਸਮਾਂ ਦੇਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਿੱਥੇ ਉਹ ਪਰਮਾਤਮਾ ਨੇ ਫਿਰ ਉਹ ਸਮੇਂ ਦੀ ਕਦਰ ਪਾਉਣੀ ਹੈ, ਖੜ੍ਹ ਜਾਣਾ ਹੈ, ਉੱਥੇ ਕਿਸੇ ਰਿਸ਼ਤੇ ਨਾਤੇ ਨੇ ਨਹੀਂ ਖੜ੍ਹਨਾ, ਕਿਸੇ ਨੇ ਨਹੀਂ ਸਾਥ ਦੇਣਾ। ਸੋ ਇਸ ਕਰਕੇ ਕਹੀਦਾ ਕਿ ਮਾਲਕ ਲਈ ਸਮਾਂ ਹਰ ਇੱਕ ਨੂੰ ਜ਼ਰੂਰ ਕੱਢਣਾ ਚਾਹੀਦਾ ਆ, ਕਿਉਂਕਿ ਇਹ ਵੀ ਸਮਾਂ ਅਸੀਂ ਆਪਣੇ ਲਈ ਅਸਲ ਵਿੱਚ ਦੇਖਿਆ ਜਾਵੇ ਤਾਂ ਕੱਢਦੇ ਹਾਂ। ਸੋ ਇਹ ਇੱਕ ਬਹਾਨਾ ਹੈ ਕਿ ਅਸੀਂ ਸੇਵਾ ਕਰਦੇ, ਸਿਮਰਨ ਕਰਦੇ ਹਾਂ। ਇਹ ਵੀ ਇਨਸਾਨ ਆਪਣਾ ਹੀ ਫਾਇਦਾ ਸੋਚਦਾ, ਇਸੇ ਲਈ ਪਰਮਾਤਮਾ ਦਾ ਨਾਮ ਜਪਦਾ ਹੈ, ਕਿਉਂਕਿ ਇਹਦਾ ਲਾਭ ਮਿਲਦਾ ਹੈ ਇਨਸਾਨ ਨੂੰ ਅਤੇ ਇਨਸਾਨ ਫਿਰ ਸੇਵਾ ਵੱਲ ਤੁਰਦਾ ਹੈ। ਸੋ ਬਿਨਾਂ ਮਤਲਬ ਦੇ ਕੋਈ ਵੀ ਕੋਈ ਕਰਮ ਨਹੀਂ ਕਰਦਾ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਇੱਥੇ ਹੁਣ ਆਪਾਂ ਕੁਝ ਕਮੈਂਟਾਂ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਸਿਮਰਜੀਤ ਕੌਰ ਹੁਣਾਂ ਦਾ। ਸੋ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਚਿਰਾਗ ਲਗਾ ਕੇ ਪੂਜਾ ਕਿਵੇਂ ਕੀਤੀ ਜਾਵੇ। ਸੋ ਦੇਖੋ, ਜਦੋਂ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ, ਜੋ ਨਾਮ ਸ਼ਬਦ ਹੈ, ਅਰਦਾਸ ਬੇਨਤੀ ਬੈਠ ਕੇ ਕਰਦੇ ਹਾਂ, ਨਾਮ ਸ਼ਬਦ ਨੂੰ ਪੜ੍ਹਦੇ ਹਾਂ, ਸੋ ਉਹੀ ਇੱਕ ਪੂਜਾ ਹੁੰਦੀ, ਅਰਦਾਸ ਹੁੰਦੀ। ਕੋਈ ਇਹ ਨਹੀਂ ਹੈ ਕਿ ਕੁਛ ਵੱਖਰਾ ਕਰਨਾ ਹੈ। ਸੋ ਜੋ ਵੀ ਨਾਮ ਸ਼ਬਦ ਹੈ, ਉਹ ਨਾਮ ਸ਼ਬਦ ਦਾ ਉਚਾਰਨ ਕਰਨਾ ਚਾਹੀਦਾ ਆ। ਦਸ ਮਿੰਟ ਦਾ ਸਮਾਂ ਕੱਢ ਕੇ ਜਦੋਂ ਚਿਰਾਗ ਰੋਸ਼ਨ ਕਰਦੇ ਹੋ, ਨਾਮ ਸਿਮਰਨ ਕਰੋ, ਉਸ ਤੋਂ ਬਾਅਦ ਅਰਦਾਸ ਬੇਨਤੀ ਕਰੋ ਤਾਂ ਸੇਵਾ ਸਫਲ ਹੀ ਸਫਲ ਆ, ਪੂਜਾ ਹੀ ਪੂਜਾ ਆ। ਸੋ ਬਾਕੀ ਜੇਕਰ ਨਹੀਂ ਵੀ ਨਾਮ ਸ਼ਬਦ ਹੈ, ਵੈਸੇ ਹੀ ਮਾਲਕ ਦਾ ਧਿਆਨ ਧਰ ਕੇ ਬਹਿ ਜਾਓ, ਉਹਨਾਂ ਦਾ ਸਰੂਪ ਅੱਖਾਂ ਦੇ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰੋ। ਜਦੋਂ ਅੱਖਾਂ ਬੰਦ ਕਰਕੇ ਧਿਆਨ ਧਰਦੇ ਹੋ ਤਾਂ ਸਰੂਪ ਨੂੰ ਦੇਖਣ ਦੀ ਕੋਸ਼ਿਸ਼ ਕਰਨੀ ਆ ਅੰਦਰੂਨੀ ਅੱਖਾਂ ਦੇ ਨਾਲ। ਸੋ ਜਦੋਂ ਅਸੀਂ ਉਹ ਮਾਲਕ ਦੇ ਸਰੂਪ ਨੂੰ ਆਪਣੇ ਅੱਖਾਂ ਦੇ ਮੂਹਰੇ ਲਿਆਉਂਦੇ ਹਾਂ, ਦਰਸ਼ਨ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਜੇਕਰ ਨਹੀਂ ਵੀ ਸ਼ਬਦ ਹੈ ਤਾਂ ਵੈਸੇ ਹੀ ਧਿਆਨ ਧਰ ਕੇ ਮਾਲਕ ਦੀ ਤਰਫ ਮਨ ਨੂੰ ਲਗਾ ਕੇ ਬੈਠ ਜਾਣਾ ਚਾਹੀਦਾ ਆ।
ਤੇ ਉਸ ਤੋਂ ਬਾਅਦ ਅਰਦਾਸ ਬੇਨਤੀ ਕਰ ਦੇਣੀ ਚਾਹੀਦੀ ਹੈ। ਸੋ ਪੂਜਾ ਹੀ ਪੂਜਾ ਹੈ, ਸਫਲ ਹੋ ਜਾਂਦੀ ਸੇਵਾ ਕੀਤੀ। ਸੋ ਧਿਆਨ ਧਰਨਾ ਬਹੁਤ ਹੀ ਜ਼ਰੂਰੀ ਹੈ। ਜਦੋਂ ਤੁਸੀਂ ਧਿਆਨ ਧਰ ਕੇ ਬੈਠੋਗੇ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਮਾਲਕ ਦੇ ਦਰਸ਼ਨ ਵੀ ਕਈ ਵਾਰ ਧਿਆਨ ਧਰਦੇ ਧਰਦੇ ਹੀ ਹੋ ਜਾਂਦੇ ਆ। ਸੋ ਇਸ ਕਰਕੇ ਧਿਆਨ ਧਰਨਾ ਹਰ ਰੋਜ਼ ਜ਼ਰੂਰ ਚਾਹੀਦਾ। ਦਸ ਮਿੰਟ ਦਾ ਹੀ ਸਮਾਂ ਕੱਢੋ, ਕੱਢੋ ਜ਼ਰੂਰ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਯੂਕੇ ਤੋਂ ਇੱਕ ਕਮੈਂਟ ਆਇਆ ਹੋਇਆ ਆ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਕਿ ਜੋ ਵੀਡੀਓ ਵਿੱਚ ਦੱਸਦੇ ਹੋ ਸੇਮ ਇਹ ਗੱਲ ਮੇਰੇ ਨਾਲ ਹੁੰਦੀ ਹੈ। ਸੋ ਦੇਖੋ, ਅਸੀਂ ਵੀਡੀਓ ਵਿੱਚ ਉਹੀ ਦੱਸੀਦਾ ਜੋ ਸੰਕੇਤ ਪੀਰਾਂ ਫਕੀਰਾਂ ਦੀ ਸੇਵਾ ਕਰਨ ਦੇ ਨਾਲ ਮਿਲਦੇ ਆ। ਸੋ ਜਦੋਂ ਵੀ ਅਸੀਂ ਵੀਡੀਓ ਬਣਾਈ ਦੀ ਆ ਤਾਂ ਵੀਡੀਓ ਦੇ ਵਿੱਚ ਉਹੀ ਗੱਲ ਸਾਂਝੀ ਕਰੀਦੀ ਆ ਜੋ ਕਿ ਪੀਰਾਂ ਫਕੀਰਾਂ ਦੇ ਨਾਲ ਜੁੜੀ ਹੋਈ ਹੋਵੇ। ਸੋ ਬਗੈਰ ਗੱਲੋਂ ਜੇਕਰ ਸੁਣੀ ਸੁਣਾਈ ਕਹੀਏ ਕਿ ਆਪਣੇ ਕੋਲੋਂ ਕੋਈ ਗੱਲ ਕਰ ਦਈਏ, ਸੋ ਉਹਦਾ ਕੋਈ ਮਤਲਬ ਨਹੀਂ ਹੁੰਦਾ। ਸੋ ਇਸ ਕਰਕੇ ਕਹੀਦਾ ਕਿ ਪੀਰਾਂ ਫਕੀਰਾਂ ਦੀ ਸੇਵਾ ਕਰੋ, ਵਿਸ਼ਵਾਸ ਤੁਹਾਡਾ ਆਪਣੇ ਆਪ ਉਹ ਮਾਲਕ ਬੰਨਣ ਲੱਗ ਪਵੇਗਾ। ਸੋ ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਆ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਜਦੋਂ ਪੀਰਾਂ ਫਕੀਰਾਂ ਦੀ ਸੇਵਾ ਕਰਨੀ ਤੇ ਉਹ ਮਾਲਕ ਆਪਣੇ ਨਾਲ ਜੋੜਨ ਲਈ ਕੋਈ ਨਾ ਕੋਈ ਸੰਕੇਤ ਦੇਣਾ ਸ਼ੁਰੂ ਕਰ ਦਿੰਦਾ ਹੈ। ਜਿੱਦਾਂ ਜਿੱਦਾਂ ਅਸੀਂ ਸੇਵਾ 'ਚ ਗਾਂਹ ਵੱਧਦੇ ਜਾਂਦੇ ਹਾਂ, ਉੱਦਾਂ ਉੱਦਾਂ ਫਿਰ ਜਿਹੜੀ ਜੋ ਗੱਲ ਹੈ ਉਹ ਨਿਖਰ ਕੇ ਮੂਹਰੇ ਆਉਂਦੀ ਹੈ, ਸਾਫ਼ ਹੋ ਜਾਂਦੀ ਹੈ। ਪਹਿਲਾਂ ਸੁਪਨੇ ਆਉਣੇ ਸ਼ੁਰੂ ਹੁੰਦੇ ਆ ਅਤੇ ਸੁਪਨਿਆਂ ਦੇ ਵਿੱਚ ਕੁਝ ਸੱਚ, ਕੁਝ ਝੂਠ, ਕਾਫੀ ਤਰ੍ਹਾਂ ਦੇ ਜਾਣੀ ਕਿ ਸੁਪਨੇ ਉਹ ਮਾਲਕ ਦਿਖਾਉਂਦਾ ਹੈ। ਹੌਲੀ ਹੌਲੀ ਇਹ ਅੱਖਾਂ ਤੋਂ ਪਰਦਾ ਜਦੋਂ ਚੱਕ ਹੋ ਜਾਂਦਾ, ਚਾਨਣ ਹੋ ਜਾਂਦਾ, ਤੇ ਫਿਰ ਸੱਚ ਦੀ ਗੱਲ ਦਿਖਾਉਣੀ ਸ਼ੁਰੂ ਪਰਮਾਤਮਾ ਕਰ ਦਿੰਦਾ ਹੈ। ਸੋ ਹਮੇਸ਼ਾ ਹੀ ਪੀਰਾਂ ਫਕੀਰਾਂ ਦੀ ਸੇਵਾ ਕਰੋ, ਇਹਦੇ ਨਾਲ ਹੀ ਜ਼ਿੰਦਗੀ ਜਿਹੜੀ ਆ ਅਸਲ ਵਿੱਚ ਜ਼ਿੰਦਗੀ ਵਿੱਚ ਨਿਖਾਰ ਹੀ ਉਦੋਂ ਆਉਂਦਾ ਹੈ ਜਦੋਂ ਅਸੀਂ ਮਾਲਕ ਦਾ ਲੜ ਫੜ ਲੈਂਦੇ, ਸੇਵਾ ਕਰਨੀ ਸ਼ੁਰੂ ਕਰਦੇ ਹਾਂ। ਪਵਿੱਤਰਤਾ ਇਨਸਾਨ ਵਿੱਚ ਉਦੋਂ ਹੀ ਆਉਂਦੀ ਹੈ। ਸੋ ਇਸ ਕਰਕੇ ਸੇਵਾ ਹਰ ਇੱਕ ਨੂੰ ਹੀ ਕਰਨੀ ਚਾਹੀਦੀ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਕਮੈਂਟਾਂ ਵਿੱਚ ਨੂਰ ਦੀਦੀ ਲਿਖਦੇ ਆ ਕਿ ਤੁਹਾਡਾ ਨਾਮ ਨੂਰ ਹੈ। ਸੋ ਦੇਖੋ, ਸਾਡਾ ਇਹ ਨਾਮ ਨਹੀਂ ਹੈ। ਸੋ ਵੈਸੇ ਹੀ ਸਾਡੇ ਵੀਰ ਜੀ ਸਾਨੂੰ ਕਮੈਂਟ ਹਰ ਇੱਕ ਵੀਡੀਓ ਤੇ ਕਰਦੇ ਹੀ ਰਹਿੰਦੇ ਆ। ਸੋ ਉਹ ਕਮੈਂਟਾਂ ਵਿੱਚ ਆਪਣੇ ਵੱਲੋਂ ਹੀ ਇਹ ਨਾਮ ਲਿਖਦੇ ਆ। ਸੋ ਸਾਨੂੰ ਵੀ ਬਹੁਤ ਵਧੀਆ ਲੱਗਦਾ ਕਿ ਇੰਨੀ ਇੱਜ਼ਤ ਦਿੰਦੇ ਆ। ਸੋ ਇੰਨਾ ਤੁਸੀਂ ਪਿਆਰ ਕਰਦੇ ਹੋ ਸਾਨੂੰ, ਚੈਨਲ ਦੇ ਨਾਲ ਜੁੜੇ ਹੋ, ਵੀਡੀਓ ਹਰ ਇੱਕ ਸੁਣਦੇ ਹੋ। ਸੋ ਉਹਨਾਂ ਦੇ ਕਮੈਂਟ ਹਰ ਇੱਕ ਅਸੀਂ ਦੇਖੀਦੇ ਆ, ਹਰ ਇੱਕ ਵੀਡੀਓ ਤੇ ਕਮੈਂਟ ਹਰ ਰੋਜ਼ ਆਉਂਦਾ ਹੈ। ਸੋ ਤਹਿ ਦਿਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਤੇ ਤੁਹਾਡਾ ਵੀ ਧੰਨਵਾਦ ਕਰਦੇ, ਕਿਉਂਕਿ ਤੁਹਾਡੇ ਵੀ ਕਮੈਂਟ ਆਉਂਦੇ ਹੀ ਰਹਿੰਦੇ ਆ। ਸੋ ਹਮੇਸ਼ਾ ਸੇਵਾ ਕਰੋ, ਸੇਵਾ ਦੇ ਨਾਲ ਜੁੜੋ। ਸੋ ਬਾਕੀ ਸਮਾਂ ਆਉਣ ਤੇ ਮਾਲਕ ਨੇ ਚਾਹਿਆ ਤੇ ਆਪਣੀ ਪਹਿਚਾਣ ਤੁਹਾਨੂੰ ਜ਼ਰੂਰ ਦੱਸਾਂਗੇ, ਕਰਾਵਾਂਗੇ ਜੀ। ਸੋ ਬਾਕੀ ਮਾਲਕ ਦਾ ਨੂਰ ਹੁੰਦਾ ਹੈ। ਸੋ ਕਈ ਤਾਂ ਕੁਝ ਗੱਲਾਂ ਨੂੰ ਸਮਝ ਜਾਂਦੇ ਆ, ਸਮਝ ਕੇ ਤੇ ਉਹਦੇ ਤੋਂ ਗੱਲ ਬਣਾ ਲੈਣੀ ਕਿ ਕਿਹਨੂੰ ਅਸੀਂ ਕਿਸ ਤਰੀਕੇ ਨਾਲ ਬੁਲਾਈਏ। ਇਹ ਇੱਕ ਗਿਆਨ ਹੈ। ਸੋ ਜਦੋਂ ਅਸੀਂ ਗਿਆਨ ਕਹਿੰਦੇ ਆ ਕਿ ਸਿੱਖਣਾ, ਗਿਆਨ ਸਿੱਖਿਆ ਨਹੀਂ ਜਾਂਦਾ, ਸੋ ਗਿਆਨ ਆਪਣੇ ਆਪ ਮਾਲਕ ਬਖਸ਼ਦਾ ਹੈ। ਹੁਣ ਜਿੱਦਾਂ ਜਿੱਦਾਂ ਇਨਸਾਨ ਪਰਮਾਤਮਾ ਦੀ ਮਹਿਮਾ ਕਰਨੀ ਸ਼ੁਰੂ ਕਰਦਾ ਆ, ਆਪਣੇ ਮਾਲਕ ਦੀ ਵਡਿਆਈ ਕਰਨੀ ਸ਼ੁਰੂ ਕਰਦਾ ਆ, ਸੋ ਜਦੋਂ ਤੁਸੀਂ ਕਿਤੇ ਬਹਿੰਦੇ ਹੋ, ਕਿਤੇ ਰਿਸ਼ਤੇਦਾਰ ਦੇ ਜਾਂਦੇ ਹੋ, ਸੋ ਇੱਧਰ ਉੱਧਰ ਦੀਆਂ ਗੱਲਾਂ ਦੇ ਸਿਵਾਏ ਜੇਕਰ ਉੱਥੇ ਪਰਮਾਤਮਾ ਦੀ ਗੱਲ ਚਲਾ ਲਈ ਜਾਵੇ ਤੇ ਗੱਲਾਂ 'ਚੋਂ ਗੱਲ ਮਿਲਦੀ ਮਿਲਦੀ ਗੱਲ ਕਿਤੇ ਨਾ ਕਿਤੇ ਇੱਕ ਇੱਦਾਂ ਦੀ ਮੂੰਹ 'ਚੋਂ ਕਈ ਵਾਰ ਨਿਕਲ ਜਾਂਦੀ ਕਿ ਗੱਲ ਟਿਕਾਣੇ ਲੱਗਦੀ ਹੈ, ਤੇ ਉਹਦੇ ਨਾਲ ਫਿਰ ਜਦੋਂ ਕੁਝ ਬਦਲਾਵ ਨਜ਼ਰ ਆਉਂਦਾ ਹੈ। ਸੋ ਹੁਣ ਕੀ ਹੁੰਦਾ ਹੈ ਕਿ ਰਿਸ਼ਤੇਦਾਰ ਆਏ, ਜੇਕਰ ਕਹੀਏ ਕਿ ਹੁਣ ਅਸੀਂ ਆਪਣੇ ਜਸ਼ਨ ਮਨਾਈ ਜਾਈਏ ਤੇ ਉਹਨਾਂ ਦੇ ਵਿੱਚ ਕੋਈ ਲਾਭ ਨਹੀਂ ਮਿਲਣਾ। ਸੋ ਜੇਕਰ ਤੁਸੀਂ ਉੱਥੇ ਕੀ ਕਰੋ, ਪਰਮਾਤਮਾ ਦੀ ਮਹਿਮਾ ਸ਼ੁਰੂ ਕਰ ਦਿਓ। ਰਾਤ ਵੈਸੇ ਵੀ ਬੈਠ ਕੇ ਕੋਈ ਆਉਂਦਾ ਜਾਂਦਾ ਹੈ ਤਾਂ ਲੰਘਾ ਦਿੰਦਾ ਹੈ ਇਨਸਾਨ। ਜੇਕਰ ਉੱਥੇ ਪਰਮਾਤਮਾ ਦੀ ਗੱਲ ਚੱਲ ਪਵੇ ਤੇ ਕਿਰਪਾ ਹੋ ਜਾਂਦੀ ਹੈ ਪਰਮਾਤਮਾ ਦੀ। ਸੋ ਗੱਲ ਚੱਲਦੇ ਚੱਲਦੇ ਹੀ ਕੋਈ ਇੱਦਾਂ ਦੇ ਕੰਮ ਬਣ ਜਾਂਦੇ ਆ ਕਿ ਇਨਸਾਨ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ। ਸੋ ਅਸੀਂ ਤਾਂ ਘਰ ਵਿੱਚ ਇਹ ਰੀਤ ਬਣਾਈ ਹੋਈ ਆ, ਜਦੋਂ ਵੀ ਕੋਈ ਆਉਂਦਾ ਹੈ ਤੇ ਅਸੀਂ ਰਾਤ ਜਿਹੜੀ ਆ ਉਹ ਪਰਮਾਤਮਾ ਦੇ ਨਾਮ 'ਤੇ ਬਿਤਾ ਦਈਦੀ ਆ। ਸਾਰੀ ਸਾਰੀ ਰਾਤ ਬੈਠ ਕੇ ਉਹ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਹੀ ਕਰੀਦੀਆਂ ਆ। ਸੋ ਉੱਥੋਂ ਹੀ ਗਿਆਨ ਜਿਹੜਾ ਆਉਣਾ ਫਿਰ ਸ਼ੁਰੂ ਹੋ ਜਾਂਦਾ। ਸੋ ਇਸ ਕਰਕੇ ਪਰਮਾਤਮਾ ਦੇ ਨਾਲ ਜੁੜੋ, ਉਹਨਾਂ ਦੀ ਮਹਿਮਾ ਕਰਨੀ ਸ਼ੁਰੂ ਕਰੋ ਤੇ ਗਿਆਨ ਆਪਣੇ ਆਪ ਆਉਣਾ ਸ਼ੁਰੂ ਹੋ ਜਾਵੇਗਾ। ਸੋ ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਚੈਨਲ ਨੂੰ ਪਿਆਰ ਦਿੰਦੇ ਹੋ। ਸੋ ਤੁਹਾਡੇ ਕਮੈਂਟ ਬਹੁਤ ਹੀ ਵਧੀਆ ਵਧੀਆ ਸਾਰਿਆਂ ਦੇ ਆਉਂਦੇ ਆ। ਸੋ ਪਰਮਾਤਮਾ ਇੱਦਾਂ ਹੀ ਤੁਹਾਡੇ ਤੇ ਕਿਰਪਾ ਬਣਾ ਕੇ ਰੱਖੇ ਤੇ ਆਪਣੀ ਸੇਵਾ ਦਾ ਮੌਕਾ ਤੁਹਾਨੂੰ ਬਖਸ਼ਦਾ ਰਹੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਗਿਆਰਵੀਂ ਸ਼ਰੀਫ ਜੋ ਆ ਰਹੀ ਹੈ ਸ਼ੁੱਕਰਵਾਰ ਦੀ ਉੱਨੀ ਤਰੀਕ ਦਿਨ ਸ਼ੁੱਕਰਵਾਰ ਗਿਆਰਵੀਂ ਸ਼ਰੀਫ
ਨਿਹਚਾ ਭਾਵਨਾ ਦੇ ਨਾਲ ਮਨਾਉਣੀ ਹੈ।
ਆਪਣੀ ਸ਼ਰਧਾ ਮੁਤਾਬਕ ਪ੍ਰਸ਼ਾਦ ਦਾ ਭੋਗ ਤੁਸੀਂ ਲਗਾ ਸਕਦੇ ਆ। ਜੋ ਵੀ ਤੁਸੀਂ ਚਾਹੁੰਦੇ ਹੋ ਕਿ ਅਸੀਂ ਅੱਜ ਆਪਣੇ ਪੀਰ ਨੂੰ ਇਸ ਚੀਜ਼ ਦਾ ਭੋਗ ਲਗਾਉਣਾ ਤੇ ਲਗਾ ਸਕਦੇ ਆ, ਕਿਉਂਕਿ ਪੀਰ ਦੇ ਵੇਸਣ ਦਾ ਵੀ ਭੋਗ ਲਗਾਇਆ ਜਾਂਦਾ, ਪਤੀਸੇ ਦਾ ਵੀ ਲਗਾਇਆ ਜਾਂਦਾ। ਖਾਸ ਕਰਕੇ ਚਿੱਟੀ ਨਿਆਜ਼ ਬਿਨਾਂ ਰੰਗ ਤੋਂ ਜੇਕਰ ਬਣਾਓ ਤਾਂ ਬਹੁਤ ਹੀ ਚਿੱਟਾ ਪ੍ਰਸ਼ਾਦ ਜਿਹੜਾ ਗਿਆਰ੍ਹਵੀਂ ਵਾਲੀ ਸਰਕਾਰ ਨੂੰ ਪਸੰਦ ਆ। ਸੋ ਜੇਕਰ ਚਿੱਟੇ ਪ੍ਰਸ਼ਾਦ ਦਾ ਹੀ ਭੋਗ ਲਗਾ ਦੋ ਤੇ ਉਹ ਵੀ ਬਹੁਤ ਹੀ ਵਧੀਆ ਗੱਲ ਹੈ। ਸੋ ਬਹੁਤ ਪ੍ਰਸ਼ਾਦ ਜਿਹੜੇ ਆਪਾਂ ਮਾਲਕ ਦੇ ਨਾਂ 'ਤੇ ਚੜ੍ਹਾ ਸਕਦੇ ਹਾਂ। ਸੋ ਇੱਕ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਤੁਹਾਨੂੰ ਇਹਦੇ ਬਾਰੇ ਵੀ ਦੱਸਿਆ ਜਾਵੇ ਜੀ। ਸੋ ਗਿਆਰ੍ਹਵੀਂ ਸ਼ਰੀਫ ਸ਼ੁੱਕਰਵਾਰ ਦੇ ਦਿਨ ਸਾਰੀਆਂ ਰੂਹਾਂ ਪਿਆਰ ਦੇ ਨਾਲ ਜ਼ਰੂਰ ਮਨਾਉਣਾ ਜੀ। ਸੋ ਮਨਾਉਣੀ ਆ ਤਾਂ ਇਸ ਤਰ੍ਹਾਂ ਹੀ ਮਨਾਉਣੀ ਕਿ ਫ੍ਰੀ ਟਾਈਮ ਕੱਢ ਕੇ ਅਸੀਂ ਉਸ ਦਿਨ ਮਾਲਕ ਨੂੰ ਪੂਰੀ ਪੂਰੀ ਖੁਸ਼ ਕਰਨ ਦੀ ਕੋਸ਼ਿਸ਼ ਕਰਨੀ ਆ। ਤਾਂ ਤੁਹਾਨੂੰ ਇੱਕ ਵਿਸ਼ਵਾਸ ਦਿਲਾਉਂਦੇ ਕਿ ਕੋਈ ਨਾ ਕੋਈ ਸੰਕੇਤ ਤੁਹਾਨੂੰ ਜ਼ਰੂਰ ਮਿਲੇਗਾ। ਸੇਵਾ ਕਰਦੇ ਹੋਏ ਧਿਆਨ ਧਰਨਾ ਹੈ, ਦਿਲੋਂ ਪੁਕਾਰਨਾ ਹੈ, ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਨੀ ਆ। ਇੱਕ ਵਾਰ ਸਾਡੇ ਕਹਿਣ ਤੇ ਇਸ ਤਰ੍ਹਾਂ ਅਰਦਾਸ ਕਰੋ, ਸਮਾਂ ਜਿਹੜਾ ਮਾਲਕ ਨੂੰ ਦਿਓ, ਖੁੱਲ੍ਹਾ ਟਾਈਮ ਦਿਓ, ਤੁਹਾਨੂੰ ਕੁਝ ਨਾ ਕੁਝ ਸੰਕੇਤ ਜਿਹੜਾ ਪਰਮਾਤਮਾ ਦਾ ਮਹਿਸੂਸ ਹੋਵੇਗਾ, ਕਿਰਪਾ ਮਹਿਸੂਸ ਹੋਵੇਗੀ, ਆਨੰਦ ਆਵੇਗਾ, ਤੁਹਾਨੂੰ ਅਲੱਗ ਜਿਹੀ ਖੁਸ਼ੀ ਮਹਿਸੂਸ ਹੋਵੇਗੀ ਪਰਮਾਤਮਾ ਦੀ ਕਿਰਪਾ ਦੀ। ਸੋ ਇੱਕ ਵਾਰ ਇਸ ਤਰ੍ਹਾਂ ਇਹ ਕਰਮ ਜ਼ਰੂਰ ਕਰੋ ਜੀ।